ਤੇ ਲਾਂਭੇ ਆ ਤੇਰੇ ਸਿਰ ਲੋਕਾਂ ਦੇ, ਪਿਛਲੇ ਮੈਚ ਦੇ ਲਾਂਭੇ ਆ ਗਿੱਲਾ ਤੇਰੇ ਸਿਰ, ਤੇ ਲਾਂਭੇ ਲਾਹੁਣੇ ਪੈਣੇ ਆ ਪੈਂਦੀ ਵਾਰ। ਉਹ
ਓ ਟਪਾ ਦਾ ਅੱਠਾ।
ਮੈਂ ਪਹਿਲਾਂ ਦੱਸਿਆ ਤੇ ਸੜਕ ਤੇ ਮਾਰਿਆ ਮੇਰੇ ਵੀਰੋ। ਇੱਕ ਹੋਰ ਛੱਕਾ ਹੀ ਹੈ, ਛੱਕਾ ਹੀ ਹੈ। ਤਿੰਨ ਅੱਠਿਆਂ ਤੇ ਬਾਈ ਸੌ ਹੈ। ਆਹ ਬਾਲ ਬਾਈ ਸੌ ਦੀ ਪੈਣੀ ਹੈ ਹੁਣ।
ਬਾਈ ਸੌ ਦਾ ਛੱਕਾ।
ਬਾਈ ਸੌ ਦੀ ਹੈ। ਉਹ
ਓ
ਬੱਲੇ
ਦੂਜਾ ਅੱਠਾ ਵੱਜ ਗਿਆ।
ਉਹ ਬਾਈ ਤਿੰਨ ਵੱਜ ਗਏ, ਤਾੜੀ ਤੇ ਮਾਰੋ ਓਏ। ਵਾਹ ਉਹ ਗੱਗੂ ਗਿੱਲਾ ਇਹ ਮੁੰਡਾ ਥਾਰ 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 ਥਾਰ। ਉਹ ਬੱਲੇ ਬੱਲੇ ਇੱਕ
ਓ
ਤਾੜੀ ਤਾੜੀ। ਹੁਣ ਜਲਾਲ ਦੇ ਨਾਲ ਨਵੀਂ ਕੈਨੇਡਾ ਨਵੀਂ।
ਵਾਹ ਓ ਗੱਗੂ
ਓਹੋ ਓਹੋ, ਓ ਬੱਲੇ, ਓ ਬੱਲੇ।
ਵਾਹ ਯਾਰ ਗੱਗੂ।
ਓਏ ਜਲਾਲ ਵਾਲੇ, ਕੀ ਹਾਲ ਚਾਲ ਆ? ਮਾਰੋ ਤਾੜੀ।
ਗੱਗੂ।
ਵਾਹ, ਗਿੱਟ ਕਟਾਪਾ ਸਾਡੇ ਤੋਂ ਨਹੀਂ ਝੱਲਿਆ ਜਾਂਦਾ ਜਿਹੜਾ ਹੁਣ ਹੁੰਦਾ, ਤੇ ਪੁਰਾਣੇ ਪਲੇਅਰਾਂ ਨੇ ਘੱਟ ਹੀ ਵੇਖਿਆ। ਉਹ ਬੱਲੇ ਪਾਸੇ।
ਅੱਠੇ ਫੇਰ।
ਉਹ ਬਾਈ ਤਾੜੀ ਦੇ ਮਾਰੋ ਯਾਰ, ਮੁੰਡੇ ਨੇ ਚਾਰ ਅੱਠੇ ਮਾਰਦੇ ਲਗਾਤਾਰ ਆਈ ਬਲੀ।
Gaggu Gill.
Gaggu.
ਓ ਉਹ ਹਟ ਜੋ ਪਾਸੇ। ਓ ਹੋ ਹੋ ਹੋ।
ਓਏ ਗੱਗੂ ਹੈ ਕੀ ਖਿਆਲ?
ਗੱਗੂ ਦਾ ਆਉਂਦਿਆਂ ਸਾਰ ਹੀ ਛੱਕੇ ਹੀ ਮਾਰਨਾ ਗੱਲ ਕਰਦਾ ਹੈ।
ਆਰ ਪਾਰ ਦੀ ਗੱਗੂ ਦੀ ਵਿਕਟ ਗਿਆਰਾਂ ਹਜ਼ਾਰ ਦੀ ਹੈ। ਬਈ ਸ਼ੇਰ ਕਹਿੰਦਾ ਨੇ ਗੱਗੂ ਦੀ ਵਿਕਟ ਜੱਸੀ ਆਊਟ ਕਰਦੇ।
ਏ ਓ ਅੱਠਾ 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 ਮਾਰਦਾ ਗੱਗੂ, ਛੱਕੇ ਤਾਂ ਸਾਰੇ ਹੀ ਮਾਰਦੇ ਆ।
ਲੱਗਦਾ ਚੋਰ ਅੱਧੀ ਚੋਟੀ ਦਾ ਪੈਂਦੀ ਵਾਰ। ਉਹ
ਬਾਈ ਗੱਗੂ ਦੇ ਛੱਕੇ ਦੱਸੋ ਕਿਵੇਂ ਲੱਗ ਰਿਹਾ ਯਾਰ ਕਮੈਂਟ ਕਰਕੇ। ਓ ਉਹ ਟਪਾ ਤੇ ਸ਼ੈੱਡ, ਟਪਾ ਤੇ ਸ਼ੈੱਡ। ਗੱਗੂ ਟਪਾਉਂਦਾ ਸ਼ੈੱਡ ਹੁਣ।
ਇਧਰਲੇ ਪਾਸੇ ਬਾਪੂ ਵਾਲੇ ਮੋਰ ਬਣਵਾਉਣਗੇ ਕਿਸੇ ਦਾ ਬਾਪੂ ਵਾਲੇ।
ਓ ਅੱਠਾ ਅੱਠਾ ਅੱਠੇ, ਦੋ ਵਾਲਾ ਦੋ ਅੱਠੇ। ਵਾਹ ਯਾਰ ਗੱਗੂ ਯਾਰ, ਸਿਰਾ ਯਾਰ ਇਹਦਾ ਯਾਰ, ਬੰਦੇ ਮਾਰ।